ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਗੁਰੂਗ੍ਰਾਮ ਦੇ ਇੱਕ ਹੋਟਲ ਦੇ ਵਿੱਚ ਸਾਬਕਾ ਮਾਡਲ ਦਿਵਿਆ ਪਹੂਜਾ ਕਤਲ ਮਾਮਲੇ ਦੇ ਵਿੱਚ ਮੁਲਜ਼ਮਾਂ ਵੱਲੋਂ ਵਰਤੀ ਗਈ BMW ਕਾਰ ਪਟਿਆਲਾ ਦੇ ਨਵੇਂ ਬੱਸ ਸਟੈਂਡ ਅੱਡੇ ਤੋਂ ਬਰਾਮਦ ਹੋਈ ਹੈ। ਇਸ ਗੱਡੀ ਨੂੰ ਇੱਥੇ ਕੌਣ ਲੈ ਕੇ ਆਇਆ ਹੈ, ਇਸ ਲਈ ਪਟਿਆਲਾ police ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਗੁਰੂਗ੍ਰਾਮ ਕ੍ਰਾਈਮ ਬ੍ਰਾਂਚ ਦੀ ਟੀਮ ਵੀ ਜਾਂਚ ਲਈ ਪਟਿਆਲਾ ਪਹੁੰਚ ਗਈ ਹੈ। ਫਿਲਹਾਲ ਸਾਬਕਾ ਮਾਡਲ ਦੀ ਲਾਸ਼ ਦੀ ਭਾਲ ਵੀ ਕੀਤੀ ਜਾ ਰਹੀ ਹੈ। ਐਸਪੀ ਡਿਟੈਕਟਿਵ ਸੁਖਅਮਰਿਤ ਸਿੰਘ ਰੰਧਾਵਾ ਨੇ ਇਸ ਦੀ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਗੁਰੂਗ੍ਰਾਮ police ਨੇ ਇੱਕ ਲੜਕੀ ਦੇ ਕਤਲ ਮਾਮਲੇ ਦੇ ਵਿੱਚ ਵਰਤੀ ਗੱਡੀ ਪਟਿਆਲਾ ਆਉਣ ਬਾਰੇ ਸੂਚਨਾ ਸਾਂਝੀ ਕੀਤੀ ਸੀ। ਅੱਜ ਨੀਲੇ ਰੰਗ ਦੀ BMW Patiala ਦੇ ਨਵੇਂ ਬੱਸ ਅੱਡੇ ਦੇ ਪਾਰਕਿੰਗ ਦੇ ਵਿੱਚ ਖੜੀ ਮਿਲੀ ਹੈ, ਜਿਸ ਨੂੰ ਬੀਤੇ ਦਿਨ ਕੋਈ ਵਿਅਕਤੀ ਇੱਥੇ ਖੜਾ ਕਰਕੇ ਗਿਆ ਸੀ। ਐਸਪੀ ਨੇ ਦੱਸਿਆ ਕਿ ਗੱਡੀ ਖੜਾਉਣ ਵਾਲੇ ਦੀ ਪਹਿਚਾਣ ਸੀਸੀਟੀਵੀ ਕੈਮਰੇ ਤੇ ਹੋਰ ਪੱਖਾਂ ਤੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕਥਿਤ police ਮੁਕਾਬਲੇ ਦੇ ਵਿੱਚ ਗੈਂਗਸਟਰ ਸੰਦੀਪ ਗੋਲਡੀ ਹੱਤਿਆ ਦੇ ਮਾਮਲੇ ਦੇ ਵਿੱਚ ਸਾਬਕਾ ਮਾਡਲ ਦਿਵਿਆ ਪਹੂਜਾ ਕੁਝ ਮਹੀਨੇ ਪਹਿਲਾਂ ਜ਼ਮਾਨਤ ਉੱਤੇ ਆਈ ਸੀ, ਜਿਸ ਨੂੰ 2 ਜਨਵਰੀ ਨੂੰ ਪੰਜ ਵਿਅਕਤੀ ਗੁਰੂਗ੍ਰਾਮ ਦੇ ਇੱਕ ਹੋਟਲ ਦੇ ਵਿੱਚ ਲੈ ਕੇ ਆਏ ਤੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਉਸੇ ਦਿਨ police ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਦਿਵਿਆ 7 ਫਰਵਰੀ 2016 ਨੂੰ ਮੁੰਬਈ ਦੇ ਇੱਕ ਹੋਟਲ ਦੇ ਵਿੱਚ ਗੈਂਗਸਟਰ ਸੰਦੀਪ ਗੋਲਡੀ ਦੀ ਹੱਤਿਆ ਦੀ ਮੁਲਜ਼ਮ ਸੀ। police ਅਨੁਸਾਰ ਗੈਂਗਸਟਰ ਨੂੰ ਉਸ ਦੀ ਮਹਿਲਾ ਮਿੱਤਰ ਦਿਵਿਆ ਦੀ ਮਦਦ ਦੇ ਨਾਲ ਜਾਲ ਦੇ ਵਿੱਚ ਫਸਾਇਆ ਗਿਆ ਸੀ ਤੇ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ ਸੀ। ਪਟਿਆਲਾ ਤੋਂ Punjab TV Prime ਦੇ ਲਈ ਅੰਸ਼ੁਮਨ ਦੀ ਰਿਪੋਰਟ।
करण सिंह नाम है, constable Karan Singh, Gurgaon crime branch से, सेक्टर 17।
जी। जो ये गाड़ी मिली है, कैसे मिली है?
ये गाड़ी हमें कल से इसके पीछे लगे हुए थे। हमारे यहाँ पे कैमरे में ये जी, इसमें टोल के ऊपर आई थी, टोल में दिखाई दिया तो यहाँ पता चला कि पटियाला की तरफ गाड़ी चली गई।
किस मामले में इस गाड़ी की सर्च कर रहे हो?
ये मर्डर करके ना एक लड़की का और इसमें डिग्गी में डाल करके इस गाड़ी में लेके आए।
वो जो मॉडल का मर्डर हुआ।
जी, जी, जी मैडम।
कहाँ होता?
जी, गुड़गांव के अंदर सिटी होटल है एक, उसके अंदर।
कंफर्म है सर, यही गाड़ी है?
जी, यही गाड़ी है।
ठीक है सर।
नंबर से कंफर्म है।
ठीक है सर।
और कलर भी वहाँ से आ रहा है इसके पास हमारा। तो आदमी हमें शक हुआ कि यहाँ आई हुई है गाड़ी, तो ये फिर हमें चेक करते करते कि यहाँ पार्किंग में कहीं छोड़ करके जा सकते हैं।
सो डेड बॉडी कहाँ से मिली है?
डेड बॉडी अभी मिली नहीं है इसमें।
इसमें मतलब कि मर्डर करके इसमें लेके आए?
मर्डर करके इसमें लेके आए थे। अब डेड बॉडी का पता चलेगा कहाँ गिरा दिया कि या इसके अंदर है, कहाँ है। गाड़ी का भी लॉक है गाड़ी, इसको खोलने का भी कर रहे हैं कोशिश हम, कहाँ चाबी मिल जाएगी तो करेंगे, तो उसके बाद में पता चलेगा कि इसके अंदर है या गाड़ी में से कहीं लाश गिरा दिया।